ਇਹ ਚੋਰੀ ਚੋਰੀ ਦੇ ਮਾਮਲੇ ਸਾਡੇ ਦਿਲਾਂ ਵਿੱਚ ਨਹੀਂ ਹੁੰਦੇ ਤੇ ਕਿਸੇ ਦੇ ਦਿਲ ਦਾ ਸਾਨੂੰ ਪਤਾ ਨਹੀਂ।
ਕਮਲ, ਮੈਂ ਤੇਰੇ ਨਾਲ ਦਿਲ ਦੀ ਗੱਲ ਕਰਨੀ ਚਾਹਨਾ।
ਕਰ।
ਮੈਨੂੰ ਤੇਰੇ ਬਾਰੇ ਸਾਰਾ ਕੁਝ ਪਤਾ ਲੱਗ ਗਿਆ। ਮੈਂ ਤੇਰੇ ਦੁੱਖ ਵੰਡਾਉਣਾ ਚਾਹਨਾ, ਤੇਰੇ ਗਮਾਂ 'ਚ ਸ਼ਰੀਕ ਹੋਣਾ ਚਾਹਨਾ।
ਇਸ਼ਕ ਦੇ ਪੈਂਡੇ ਬੜੇ ਔਖੇ ਹੁੰਦੇ ਨੇ। ਕਿਤੇ ਐ ਨਾ ਹੋਵੇ ਵਿਚਾਲੇ ਸਾਥ ਛੱਡ ਕੇ ਭੱਜ ਜਾਵੇ।
ਫਿਕਰ ਨਾ ਕਰ, ਵਿਚਾਲਿਓਂ ਸਾਥ ਨਹੀਂ ਛੱਡਦਾ। ਜੱਟਾਂ ਦੀਆਂ ਦੋ ਹੀ ਚੀਜ਼ਾਂ ਮਸ਼ਹੂਰ ਆ, ਇੱਕ ਯਾਰੀ, ਇੱਕ ਸਰਦਾਰੀ।
ਵੇ ਖੜ ਜਾ, ਪੈਰਾਂ ਥੱਲੇ ਅੱਗ ਮੱਚੀ ਐ, ਆਉਣੀ ਆ। ਤੂੰ ਇੱਥੇ ਕੀ ਕਰਦਾ? ਚੱਲ ਪਿੱਛੇ।
ਲੈ ਤੂੰ ਬਹਿ ਜਾ ਮੂਹਰੇ।
ਕਮਲਾ ਨਾ ਹੋਵੇ ਤਾਂ ਚੱਲ ਪਿੱਛੇ।
ਉਹ ਜਿੰਨਾ ਖਰਚਾ ਏ ਤੇਰੇ ਪਰਿਵਾਰ ਦਾ ਨੀ, ਉਨੀ ਫੀਮ ਨਾ ਜੱਟਾਂ ਦਾ ਪੁੱਤ ਸਾਰਦਾ। ਕਿਵੇਂ ਆ? ਬੜਾ ਲਿਸ਼ਕਾਈ ਜਾਂਦਾ ਇਹਨੂੰ, ਕਿੱਧਰ ਨੂੰ ਜਾਣਾ ਅੱਜ?
ਉਹ ਤੇਰੇ ਲਈ ਲਿਸ਼ਕਾਈ ਜਾਨਾ, ਤੂੰ ਮੋਟਰ ਚਲਾਉਣ ਨਹੀਂ ਜਾਣਾ?
ਉਹ ਨਹੀਂ ਨਹੀਂ ਭਰਾਵਾ, ਅੱਜ ਤਾਂ ਐਤਵਾਰ ਹੈ।
ਉਹ ਲੈ, ਮੈਂ ਤਾਂ ਭੁੱਲ ਹੀ ਗਿਆ ਵੀ ਅੱਜ ਐਤਵਾਰ ਹੈ, ਫੇਰ ਤਾਂ ਬਿਜਲੀ ਦੀ ਛੁੱਟੀ ਹੈ।
ਤੈਨੂੰ ਸਮਝ ਹੀ ਨਹੀਂ। ਉਹ ਬਿਜਲੀ ਦੀ ਕਾਹਨੂੰ ਛੁੱਟੀ ਹੈ, ਅੱਜ ਬਿਜਲੀ ਵਾਲਿਆਂ ਦੀ ਛੁੱਟੀ ਹੈ।
ਚੱਲ ਫਿਰ ਇਹ ਵੀ ਚੰਗੀ ਗੱਲ ਹੈ, ਬਿਜਲੀ ਇੱਕ ਦਿਨ ਤਾਂ ਆਰਾਮ ਕਰ ਲੈਂਦੀ ਹੈ। ਇੱਥੋਂ ਹੋਣਾ ਕਿਹੜਾ ਸੌਖਾ ਕੰਮ ਹੈ।
ਤੂੰ ਮੇਰੀ ਬਿਜਲੀ ਦੀ ਛੱਡ, ਅੱਜ ਲੱਖੇ ਹਰੀ ਗਏ ਹੋਏ ਆ ਤੇ ਤੂੰ ਜਾ ਕੇ ਕਮਲ ਨੂੰ ਮਿਲਾ।
ਆ ਫੜ।
ਲਿਆ ਫੜਾ।
ਮੈਂ ਜਾਣਾ।
ਆ ਲਾ ਗਿਆ ਮੈਨੂੰ ਪੰਗੇ।
ਕਮਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕਿਵੇਂ ਆਉਣੇ ਹੋਏ?
ਮੈਂ ਤੁਹਾਡੇ ਨਾਲ ਗੱਲ ਕਰਨ ਆਇਆ, ਤੁਸੀਂ ਬੈਠੋ।
ਬੈਠੋ। ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ।
ਉਹ ਨਾ ਨਾ ਜੀ, ਮੈਂ ਨੂਨ ਵਾਲੀ ਚਾਹ ਨਹੀਂ ਪੀਣੀ।
ਹੋ, ਤੁਸੀਂ ਤਾਂ ਉਸ ਦਿਨ ਕੁਝ ਵੀ ਨਹੀਂ ਬੋਲੇ, ਚੁੱਪ ਕਰਕੇ ਚਾਹ ਪੀ ਗਏ।
ਤੁਹਾਡੇ ਹੱਥੋਂ ਨੂਣ ਤਾਂ ਕੀ, ਮੈਂ ਜ਼ਹਿਰ ਵੀ ਪੀ ਲਾਂ।
ਜੇ ਜ਼ਹਿਰ ਪੀਣ ਦੀ ਗੱਲ ਆਈ ਨਾ, ਤੇ ਪਿੱਛੇ ਮੈਂ ਵੀ ਨਹੀਂ ਰੁਕਾਂਗੀ।
ਕਮਲ, ਇਸ ਤਰ੍ਹਾਂ ਚੋਰੀ ਛੁਪੇ ਤੇਰੇ ਘਰੇ ਆ ਕੇ ਮਿਲਣਾ ਮੈਨੂੰ ਚੰਗਾ ਨਹੀਂ ਲੱਗਦਾ। ਲੋਕ ਗੱਲਾਂ ਬਣਾ ਦੇਣਗੇ। ਆਪਾਂ ਕਿਤੇ ਬਾਹਰ ਮਿਲੀਏ।
ਇਹ ਘਰ ਦੀਆਂ ਕੰਧਾਂ ਤਾਂ ਮੇਰੇ ਲਈ ਜੇਲ੍ਹ ਵਰਗੀਆਂ ਨੇ। ਇਹਨਾਂ ਨੂੰ ਟੱਪਣਾ ਮੇਰੇ ਲਈ ਬਹੁਤ ਔਖਾ ਹੈ।
ਚੰਗਾ ਫਿਰ, ਡੁੱਬੀ ਰਹਿ ਇਸੇ ਨਰਕ 'ਚ।
ਕਮਲ, ਤੂੰ ਜ਼ਿੰਦਗੀ ਦੀ ਖੁਸ਼ੀ ਨੂੰ ਐਵੇਂ ਹੱਥੋਂ ਨਾ ਜਾਣ ਦੇ। ਬਾਹਰ ਜਾ ਕੇ ਉਹਨੂੰ ਮਿਲ, ਕੁਝ ਨਹੀਂ ਹੋਏਗਾ।